ਹਾਲਾਤ ਮਾੜੇ ਨੇ, ਤੂੰ ਸੁਣੀ ਜਾਂਦੇ ਆ ਵੀ ਹਾਲਾਤ ਮਾੜੇ ਨੇ, ਪਰ ਸਾਨੂੰ ਖੌਫ ਨਹੀਂਗਾ। ਅਸੀਂ ਆਪਦੇ ਕਿਉਂ ਖੌਫ? ਅਸੀਂ ਆਪਦਾ ਜ- ਪੁੱਤਰਾਂ ਤਰ੍ਹਾਂ ਅਸੀਂ ਆਪਦੀ ਖੇਤੀ ਪਾਲੀਏ, ਅਸੀਂ ਇਹਨੂੰ ਛੱਡ ਕੇ ਕਿਵੇਂ ਜਾ- ਛੱਡ ਦਿਆਂਗੇ? ਅਸੀਂ ਇਹਨੂੰ ਸਾਂਭਾਂਗੇ, ਸੰਭਾਲਾਂਗੇ, ਜਿਵੇਂ ਧੀਆਂ ਪੁੱਤਰਾਂ ਨੂੰ ਸਾਂਭੀਦਾ ਉਵੇਂ ਇਹਨੂੰ ਸਾਂਭਾਂਗੇ। ਮਾੜਾ ਜਿਹਾ ਉਹਨਾਂ ਆਖਿਆ ਜਾਂ ਵੀ ਆਪਦਾ ਛੇਤੀ ਆਪਦਾ ਸੰਭਾਲ ਲਓ, ਕਿਉਂ ਜੇ ਕਿਤੇ ਵੀ ਮਾੜਾ ਜਿਹਾ ਵੀ ਫਾਇਰਿੰਗ ਹੋ ਗਈ ਤਾਂ ਅੱਗ ਲੱਗ ਜਾਣੀ ਹੈ। ਫਿਰ ਇਹਨੂੰ ਜਿਹੜਾ ਇਹਨਾਂ ਦਾ ਇੰਨਾ ਤੁਸੀਂ ਛੇ ਮਹੀਨੇ ਮਾਰ ਗਿਆ ਉੱਤੇ ਕਰ ਕਰਕੇ ਆਪਦੀ ਸੰਭਾਲ ਲਓ। ਪਿੰਡ 'ਚ ਤਾਂ ਨਹੀਂ, ਮੁਲਕਾਂ ਦੇ ਬਾਰਡਰ ਤੇ ਹੋਣਾ ਜਾਂ ਪਾਕਿਸਤਾਨ ਦੇ ਜਾਂ ਹਿੰਦੁਸਤਾਨ ਦੇ, ਜੇ ਇੱਕ ਮਾੜੀ ਜਿਹੀ ਸ਼ਰਾਰਤ ਹੋ ਗਈ ਤੇ ਕੰਮ ਹੱਲ ਹੀ ਜਾਣਾ। ਤੇ ਬਰੂਦ ਹੀ ਇਹ ਵੀ ਪਿਆ ਜਿਹੜਾ ਨਾ ਵਾ- ਕਣਕ ਕਣਕ ਪੱਕੀ ਏ ਫੁੱਲ, ਤੂੜੀ ਮਾੜੀਆਂ ਬਣੀਆਂ ਜਾਂਦੀਆਂ, ਕਣਕ ਵੱਢ ਪਏ ਨੇ, ਜਿੱਧਰ ਅੱਗ ਲੱਗੇ ਧੂੰ ਨੇਰੀ ਹੋ ਜਾਣਾ। ਇਹ ਇੱਕ ਦੋ ਫ- ਫਰਿਸ਼ਤੇ ਤਾਂ ਨਹੀਂ ਵੀ ਉੱਤੋਂ ਆਏ ਨੇ ਹੈਂ। ਜੇ ਤੇ ਉਹਨਾਂ ਹੱਥ ਨਹੀਂ ਸਾਰਾ ਕੁਝ ਉਹਨਾਂ ਰੁਪਈਏ ਦੇ ਕੇ ਉਹਨਾਂ ਦੀਆਂ ਕੋਠੀਆਂ ਢ- ਇਹ ਸਰਕਾਰ ਕਮਲੀ ਢਾਈ ਜਾਂਦੀ। ਜੇ ਉਹਨਾਂ ਨੂੰ ਕੋਈ ਸਬੂਤ ਸਰਕਾਰ ਨੂੰ ਹੈ ਤਾਂ ਕੁਛ ਇਹਨਾਂ ਤੇ ਕਰ- ਅ, ਦਬਾਅ ਪਾਉਂਦੇ, ਨਹੀਂ ਤਾਂ ਤੇਰੇ ਮੇਰੇ ਤੇ ਕਿਉਂ ਨਹੀਂ ਸਰਕਾਰ ਤੈਨੂੰ ਮੈਨੂੰ ਕਿਉਂ ਨਹੀਂ ਪੁੱਛਦੀ? ਜਦੋਂ ਅਸੀਂ ਸਹੀ ਹਾਂ ਸਾਨੂੰ ਕੁਛ ਆਂਹਦੇ ਨੇ। ਅਸੀਂ ਤਾਂ ਆਹੁੰਦੇ ਹਾਂ ਵੀ ਇਹਨਾਂ ਤੋਂ ਬਦਲਾ ਲੈਣਾ ਚਾਹੀਦਾ, ਭਾਵੇਂ ਕਿਸ ਤਰ੍ਹਾਂ ਲਈਏ। ਉਹਨਾਂ ਨੇ ਸਾਡੇ ਸ- ਅਠਾਈ ਮਾਰੇ ਨੇ, ਉਹਨਾਂ ਦੇ ਸੌ ਮਾਰੀਏ ਤਾਂ ਤਾਂ ਸਾਡਾ ਸਰਦਾ।
ਅਸੀਂ ਕੋਈ ਸਾਨੂੰ ਡਰ ਫਿਕਰ ਨਹੀਂ, ਕੋਈ ਇੱਦਾਂ ਦਾ ਹਾਲਾਤ ਨਹੀਂ ਹੈ। ਸਾਨੂੰ ਸਿਰਫ ਜੋ ਸਾਡੀ ਜਨਤਾ ਮਰੀ ਹੈ, ਸਾਨੂੰ ਉਹਦਾ ਹੱਕ ਚਾਹੀਦਾ, ਸਾਨੂੰ ਬਦਲਾ ਦਾ ਬਦਲਾ ਚਾਹੀਦਾ ਸਾਡੀ। ਪਰ ਉਹ ਅੱਜ ਸ਼ੁਰੂ ਕਰ ਦੇਣ ਜੰਗ, ਅਸੀਂ ਫੌਜ ਲਈ ਤਿਆਰ ਖੜੇ ਹਾਂ, ਅਸੀਂ ਬਹੁਤ ਤਿਆਰ ਹਾਂ। ਸਾਨੂੰ ਉਹ ਹੱਕ ਚਾਹੀਦਾ ਬਸ। ਸਾਡੇ ਜਿਹੜੇ ਅਠਾਈ ਮਾਰੇ ਆ, ਅਠਾਈ ਦੇ ਤਾਂ ਅਸੀਂ ਦੂਣ ਲੈਣੀ ਹੈ, ਛੱਡਣੀ ਨਹੀਂ ਅਸੀਂ ਦੂਣ ਤੋਂ। ਰਾਤ ਤਾਂ ਮਾੜੀ ਮੋਟੀ ਕਰਦੇ ਆ, ਫੌਜ ਠੱਲ ਲੈਂਦੀ ਹੈ, ਸ਼ਰਾਰਤ ਹੋਣ ਦਿੰਦੇ ਆ। ਉਹ ਤਾਂ ਛੇੜਖਾਨੀ ਕਰਦਾ ਜਦੋਂ ਹੀ ਚਾਹੁੰਦਾ। ਭੁੱਖੇ ਨੇ ਤਾਂ ਮਰਨਾ ਹੀ, ਭੁੱਖੇ ਨੇ ਤਾਂ ਗਲ ਲੱਗਣਾ ਹੀ ਲੱਗਣਾ। ਉਹ ਭੁੱਖਾ ਦੇਸ਼ ਹੈ, ਉਹਨੇ ਭੁੱਖੇ ਨੇ ਤਾਂ ਗਲ ਲੱਗਣਾ ਹੀ ਲੱਗਣਾ। ਉਹ ਉਹਨੇ ਕ- ਸਾਰੀ ਉਮਰ ਕਟੋਰਾ ਚੱਕਾ ਤੇ ਕਟੋਰਾ ਚੱਕਦਾ ਰਹੇਗਾ। ਇਕੱਠੇ ਆਜ਼ਾਦ ਹੋਏ ਆ, ਅੱਜ ਦੇਖੋ ਨਵੇਂ ਹਿੰਦੁਸਤਾਨ ਦੀ ਕਮਾਲ, ਕੀ ਕੁਛ ਨਹੀਂ ਹੈ, ਸਾਰਾ ਦੇਸ਼ ਵਿੱਚ ਸਭ ਕੁਝ ਹੈ। ਸਾਨੂੰ ਤਾਂ ਸ਼ੁਰੂਆਤ ਚਾਹੀਦੀ ਹੈ। ਅਸੀਂ ਤਾਂ ਇੱਕ ਮਿੰਟ ਲਾਵਾਂਗੇ ਜਦੋਂ ਅਸੀਂ ਇਸ ਕਾਰਨਾਮੇ ਤੋਂ ਸ਼ੁਰੂ ਹੋਏ ਤਾਂ ਅਸੀਂ ਛੱਡਣਾ ਨਹੀਂ ਇਹਨਾਂ ਨੂੰ, ਜਿੱਥੇ ਮਰਜ਼ੀ ਭੱਜ ਲੈਣਾ। ਨੌਜਵਾਨ ਹੈ, ਗੱਭਰੂ ਹੈ, ਬੁੱਢੇ ਤਾਂ ਨਹੀਂ ਹੈ। ਸਾਨੂੰ ਤਾਂ ਸਟੈਂਡ ਗਨ ਫੜਾਉਣ ਤਾਂ ਨਾ ਖੜੀਏ ਫੌਜ ਦੇ ਨਾਲ ਤਾਂ ਕਹਿ ਦਿਆ।
ਸਾਨੂੰ ਤਾਂ ਫੌਜ ਦੀ ਲੋੜ ਵੀ ਕੋਈ ਨਹੀਂ ਹੈ।
ਅੱਗੇ ਜੰਮੂ ਕਸ਼ਮੀਰ ਤੇ ਲੜਾਈ ਲੱਗਦੀ ਸੀ, ਉਦੋਂ ਜੰਗ ਹੁੰਦੀ ਸੀ ਤੇ ਇੱਥੇ ਪਿੱਛੇ ਫੇਰ ਹੁੰਦੇ ਸੀ। ਸਾਨੂੰ ਆਂਦੇ ਵੀ ਤੁਹਾਨੂੰ ਦੱਸਾਂਗੇ, ਆਰਮੀ ਵਾਲੇ ਦੱਸਦੇ, ਬੀਐਸ ਵਾਲੇ, ਸਾਨੂੰ ਕੋਈ ਨਹੀਂ ਦੱਸਦਾ ਜੀ। ਕਿਲੇ ਜੰਗ ਲੱਗਦਾ ਮੁੜ ਅਸੀਂ ਭੱਜਣ ਦੀ ਕਰਨੇ।
ਅੱਛਾ।
ਇਕਹੱਤਰ ਵਾਲੀ ਜੰਗ, ਪੈਂਹਠ ਵਾਲੀ ਜੰਗ ਦੇ ਵੀ ਮੈਂ ਵੇਖਿਆ ਹੈ।
ਹੂੰ।
ਇਕਹੱਤਰ ਸਿੰਘ ਇਕਹੱਤਰ ਵਾਲੀ ਜੰਗ ਵੀ ਮੈਂ ਵੇਖਿਆ ਹੈ।
ਹੂੰ।
ਜੋ ਜੰਗ ਲੱਗੇ ਨਾ, ਕੋਈ ਨਹੀਂ ਸਾਨੂੰ ਦੱਸਦਾ। ਐਂ ਪਹਿਲਾਂ ਦੱਸਾਂਗੇ, ਦੱਸਦਾ ਕੋਈ ਨਹੀਂ ਜੀ ਸਾਨੂੰ।
ਜੀ।
ਉਸਲੇ ਪਤਾ ਲੱਗ ਜਾਂਦਾ ਕਿ ਉਦੋਂ ਜੋ ਜੰਮੂ ਤੋਂ ਲੱਗਦੀ ਇੱਥੋਂ ਆਪਣੇ ਸੁਲੇਮਾਨਗੜ੍ਹ ਹੇਠ ਤੋਂ ਇੱਥੋਂ ਬੰਬ ਠੋਕਦੇ, ਤਾਂ ਹੀ ਅਸੀਂ ਭੱਜਨੇ ਜੀ। ਹਾਂ, ਅੱਗੇ ਪਿੱਛੇ ਕੋਈ ਨਹੀਂ ਅਸੀਂ ਭੱਜਦੇ ਸਾਰੇ। ਇੱਥੇ ਤਾਂ ਹਾਲੀ ਕੋਈ ਨਹੀਂ ਕਿ ਕੀ ਪਤਾ ਉਹ ਲੱਗ ਗਿਆ ਤੇ ਮੁੜ ਇੱਥੇ ਡਰ ਹੁੰਦੇ ਹੁੰਦੇ ਜੰਮੂ ਤੇ ਲੱਗੇ ਤੇ ਇੱਥੇ ਡਰ ਸਾਨੂੰ ਰਹਿੰਦਾ ਫਿਰ।
ਅੱਛਾ।
ਹਾਂਜੀ, ਉੱਥੇ ਪਹਿਲਾਂ ਚਾਲੂ ਹੁੰਦੀ ਜੰਗ। ਸਾਡੀ ਤਿਆਰੀ ਹਾਲੀ ਤਾਂ ਕੋਈ ਨਹੀਂ ਕਿ ਉਦੋਂ ਹੋਏਗੀ ਤੇ ਜੇ ਘਰ ਛੱਡੇ ਵੀ ਨਹੀਂ ਜਾਂਦੇ ਹੈਗਾ ਕੋਈ ਬਾਂਦਾ ਕੋਈ ਜੀ। ਬੜਾ ਹੈਗਾ ਵੀ ਟਾਈਮ ਬੜਾ ਔਖਾ ਲੰਘਦਾ ਜੀ।
ਤੇ ਸਾਡੇ ਤਾਂ ਨਾਰਮਲ ਹੀ ਆ, ਕੋਈ ਇਸ ਤਰ੍ਹਾਂ ਦੀ ਕੋਈ ਉਧਰ ਹੋਏ ਹੋ ਸਕਦੇ ਆ। ਵੈਸੇ ਸਾਡੇ ਅੱਜ ਤੱਕ ਤਾਂ ਕਦੇ ਵੀ ਫੋਰਸ ਨੇ ਸਾਨੂੰ ਨਹੀਂ ਠਾਇਆ ਕਦੇ ਵੀ। ਲੋਕ ਜਿਵੇਂ ਜ਼ਿਆਦਾ ਫੋਰਸ ਲੱਗ ਗਏ ਜਾਂ ਆ ਗਈ ਫੌਜ ਤੇ ਡਰਦੇ ਮਾਰੇ ਸਾਡੇ ਫਿਰ ਬੰਦੇ ਚਲੇ ਜਾਂਦੇ ਆ।
ਅੱਛਾ।
ਵੀ ਉਹਨਾਂ ਸਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਉੱਠ ਜਾਓ।